ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀਆਂ ਦੇਵੇ, ਹੱਸਦੇ ਖੇਡਦੇ ਰੱਖੇ। ਸੋ ਬਾਤ ਲੈ ਕੇ ਹਾਜ਼ਰ ਹਾਂ, ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਅੱਜ ਦੀ ਬਾਤ ਦਾ। ਰਾਜਾ ਸ਼ਾਹ ਜੁਨੇਦ ਬਗਦਾਦ ਸ਼ਹਿਰ ਦਾ ਰਾਜਾ ਸੀ। ਉਹਦੇ ਔਲਾਦ ਹੈ ਨਹੀਂ ਸੀ, ਤਾਂ ਇੱਕ ਉਹਨੇ ਪਗੜੀ ਵਟਾਈ ਹੋਈ ਸੀ ਆਪਦੀ, ਪੱਗ ਵੱਟ ਭਰਾ ਬਣਿਆ ਹੋਇਆ ਸੀ। ਇੱਕ ਤਾਂ ਫਕੀਰ ਸੀ, ਧੇਲੇ ਸ਼ਾਹ ਫਕੀਰ, ਇੱਕ ਉਹਨਾਂ ਦਾ ਹੋਰ ਸੀ ਪੱਗ ਵੱਟ ਭਰਾ ਸ਼ਾਹ ਅਲੀ। ਉਹ ਕਾਫੀ ਬੰਦਾ ਸ਼ਕਤੀਸ਼ਾਲੀ ਬੰਦਾ ਸੀ ਉਹ, ਤੇ ਜਿਵੇਂ ਉਹ ਪਰਮਾਤਮਾ ਨੂੰ ਉਹਦੇ ਬਾਰੇ ਇਹ ਕਿਹਾ ਗਿਆ ਵੀ ਉਹ ਦੂਜਾ ਰੱਬ ਸੀ, ਰੱਬ ਦਾ ਉਹ ਕਹਿੰਦੇ ਵੈਰੀ ਤੀ ਪੂਰਾ। ਮਤਲਬ ਕਿ ਵੈਰੀ ਕਹਿਣ ਤੋਂ ਮਤਲਬ ਇਹ ਹੈ, ਕਿਉਂਕਿ ਜਿੱਥੇ ਮੈਂ ਪੜ੍ਹਿਆ ਨਾ ਇਹ ਲਿਖਿਆ ਹੋਇਆ, ਉੱਥੇ ਇਹੀ ਲਿਖਿਆ ਵੀ ਉਹ ਰੱਬ ਦਾ ਵੈਰੀ ਸੀ ਪੂਰਾ। ਉਹ ਤਾਂ ਲਿਖਿਆ ਵੀ ਉਹ ਰੱਬ ਦੇ ਬਰਾਬਰੀ, ਰੱਬ ਤਾਂ ਰੱਬ ਹੀ ਹੈ ਖੈਰ, ਤਾਂ ਜਾਣੀ ਉਹਦੇ ਪਰਮਾਤਮਾ ਦੇ ਬਰਾਬਰ ਉਹ ਜਾਣਕਾਰੀ ਰੱਖਦਾ ਸੀ, ਬਹੁਤ ਸ਼ਕਤੀਸ਼ਾਲੀ ਬੰਦਾ ਸੀ ਕਹਿੰਦੇ। ਤਾਂ ਉਹ ਰਾਜਾ ਜਿਹੜਾ ਸ਼ਾਹ ਜੁਨੈਦ ਸੀ, ਉਹ ਕਹਿਣ ਲੱਗਿਆ, ਕਹਿੰਦਾ ਊਂ ਤਾਂ ਤੁਸੀਂ ਇੰਨੀ ਸ਼ਕਤੀ ਰੱਖਦੇ ਹੋ ਵੀ ਮੇਰੇ ਘਰੇ ਔਲਾਦ ਨਹੀਂ, ਕੁਛ ਮੇਰਾ ਵੀ ਬਣਾਓ। ਤਾਂ ਉਹ ਕਹਿਣ ਲੱਗਿਆ ਵੀ ਠੀਕ ਹੈ, ਧੁਰ ਕਚਹਿਰੀ ਚੋਂ ਲਿਆ ਕੇ ਦੇਣਾ ਪਊ ਤੈਨੂੰ ਤਾਂ ਫਿਰ ਪੁੱਤ। ਤਾਂ ਭਾਈ ਉਹਨੇ ਉਹਨੂੰ ਕਹਿਣ ਲੱਗਿਆ ਵੀ ਪੁੱਤ ਤਾਂ ਤੇਰੇ ਹੋ ਜੂਗਾ, ਪਰ ਤੂੰ ਉਹਦਾ ਛੋਟੇ ਹੁੰਦੇ ਦਾ ਉਹਨੂੰ ਮੰਗ ਲਈ, ਪਰ ਵਿਆਹ ਵਿਆਹ ਨਹੀਂ ਤੂੰ ਕਰ ਸਕਦਾ, ਕਿਉਂਕਿ ਤੇਰੀ ਪਹਿਲਾਂ ਹੀ ਮੌਤ ਹੋ ਜੂਗੀ। ਫਿਰ ਉਹਦੀ ਮੰਗ ਮੈਨੂੰ ਵਿਆਹ ਕੇ ਲਿਆਉਣੀ ਪਊ, ਫਿਰ ਉੱਥੇ ਬਹੁਤ ਕਤਲੇਆਮ ਹੋਊਗਾ ਤੇ ਉੱਥੇ ਜਿਹੜਾ ਉਹਦਾ ਵੀ ਜਿਹੜਾ ਤੇਰਾ ਮੁੰਡਾ ਹੋਊਗਾ ਦਹੂਦ, ਜਿਹਨੂੰ ਦਹੂਦ ਬਾਦਸ਼ਾਹ ਕਹਿੰਦੇ ਆ, ਵੀ ਉਹਦੀ ਫਿਰ ਉੱਥੇ ਮੌਤ ਹੋ ਜੂਗੀ। ਫਿਰ ਉਹ ਦੂਜਾ ਕਹਿਣ ਲੱਗਿਆ ਧੇਲੇ ਸ਼ਾਹ, ਕਹਿੰਦਾ ਫਿਰ ਮੈਨੂੰ ਉਹ ਜਿਉਂਦਾ ਕਰਨਾ ਪਊਗਾ।
ਭਾਈ ਚਲੋ ਦਿਨ ਪਏ, ਰਾਜੇ ਦੇ ਮੁੰਡੇ ਨੇ ਜਨਮ ਲੈ ਲਿਆ। ਉਹ ਹੁਣ ਹਲੇ ਛੋਟਾ ਹੀ ਸੀ। ਅੱਗੇ ਕਹਿੰਦੇ ਇਹ ਵੀ ਛੋਟੇ ਛੋਟੇ ਬੱਚਿਆਂ ਨੂੰ ਇਹ, ਜਿਵੇਂ ਹਲੇ ਕੁਛ ਕੁ ਮਹੀਨਿਆਂ ਦੇ ਬੱਚਿਆਂ ਨੂੰ ਇਹ ਕਹਿੰਦੇ ਇਹ ਰਾਜੇ ਰਾਣੇ ਦੂਜੇ ਰਾਜੇ ਰਾਣਿਆਂ ਦੇ ਬੱਚਿਆਂ ਦੇ ਨਾਲ ਧੀਆਂ ਪੁੱਤਾਂ ਨੂੰ ਕਹਿੰਦੇ ਮੰਗ ਦਿੰਦੇ ਸੀ ਇਹ, ਅਤੇ ਵਿਆਹ ਵੀ ਕਰ ਦਿੰਦੇ ਸੀ। ਕਹਿੰਦੇ ਪਰਾਤ 'ਚ ਪਾ ਕੇ ਨਾ ਬੱਚੇ ਨੂੰ ਚੱਕ ਲੈਂਦੇ ਕਹਿੰਦੇ ਪਰਾਤ, ਅਤੇ ਮੂਹਰੇ ਪਰਾਤ ਕਰ ਲੈਂਦੇ ਹੱਥਾਂ 'ਚ ਫੜ ਕੇ, ਕਹਿੰਦੇ ਐਂ ਜਿਵੇਂ ਫੇਰੇ ਵੀ ਦਵਾ ਦਿੰਦੇ ਸੀ ਫੇਰੇ ਵਾਲਿਆਂ ਦੇ, ਇਹਨਾਂ ਦੇ ਨਿਕਾਹ ਹੁੰਦਾ ਨਿਕਾਹ ਦਵਾ ਦਿੰਦੇ ਸੀ ਕਹਿੰਦੇ। ਤਾਂ ਹੁਣ ਨਿੱਕਾ ਜਿਹਾ ਹੀ ਦਹੂਦ ਬਾਦਸ਼ਾਹ ਮੰਗ ਲਿਆ, ਮਿਸਰ ਦੇ ਦੀ ਹੈਗੀ ਸੀ ਰਾਜੇ ਦੀ ਕੁੜੀ। ਤਾਂ ਉਹ ਹੁਣ ਉਹਦਾ ਬਾਪ ਸ਼ਾਹ ਜੁਨੈਦ ਪਹਿਲਾਂ ਹੀ ਉਹਦੀ ਮੌਤ ਹੋ ਗਈ। ਮੌਤ ਹੋਈ ਤਾਂ ਜਿਹੜੇ ਉਹਦੇ ਸ਼ਰੀਕ ਸੀ ਉਹਨਾਂ ਨੇ ਦੇਖਿਆ ਵੀ ਦਹੂਦ ਤਾਂ ਹਲੇ ਛੋਟਾ ਹੀ ਸੀ, ਤਿੰਨ ਚਾਰ ਸਾਲ ਦਾ, ਵੀ ਆਪਾਂ ਉਹਨੂੰ ਉਹ ਧੱਕੇ ਨਾਲ ਰਾਜ 'ਚ ਰਾਜ 'ਤੇ ਬੈਠ ਗਏ ਗੱਦੀ 'ਤੇ ਬੈਠੇ ਹੋਏ। ਤਾਂ ਉਹਨਾਂ ਨੇ ਸਲਾਹ ਬਣਾਈ ਵੀ ਰਾਣੀ ਨੂੰ ਆਪਾਂ ਕੁਛ ਨਾ ਕਹੋ, ਇਹਨੂੰ ਮੁੰਡੇ ਨੂੰ ਆਪਾਂ ਮਰਵਾ ਦਿਓ ਤਾਂ ਕਿ ਇਹ ਵੱਡਾ ਹੋ ਕੇ ਆਪਾਂ ਤੋਂ ਰਾਜ ਭਾਗ ਨਾ ਮੰਗੇ। ਅਤੇ ਰਾਣੀ ਨੂੰ ਕਹਿਣ ਲੱਗੇ ਵੀ ਜਿੱਥੇ ਅਸੀਂ ਕਹਾਂਗੇ ਉੱਥੇ ਖੜ੍ਹਨਾ ਬੈਠਣਾ, ਸਾਨੂੰ ਬਿਨਾਂ ਦੱਸੇ ਪੁੱਛੇ ਤਾਂ ਕਿਤੇ ਜਾਣਾ ਨਹੀਂ, ਜਿੱਥੇ ਅਸੀਂ ਤੋਰਾਂਗੇ ਉੱਥੇ ਜਾਣਾ, ਵੀ ਤੈਂ ਨਹੀਂ ਬਾਹਰ ਨਹੀਂ ਨਿਕਲਣਾ। ਉਹ ਭਾਈ ਹੁਣ ਉਹਨਾਂ ਦੇ ਅਧੀਨ ਹੋ ਗਈ। ਤਾਂ ਹੁਣ ਵਜ਼ੀਰ ਨੂੰ ਖਬਰ ਮਿਲ ਗਈ ਵੀ ਇਹ ਦਹੂਦ ਜਿਹੜਾ ਬੱਚਾ ਹੀ ਸੀ ਹਲੇ ਰਾਜਕੁਮਾਰ, ਵੀ ਇਹਨੂੰ ਮਾਰਨਗੇ। ਉਹਨੇ ਜਾ ਕੇ ਰਾਣੀ ਨੂੰ ਦੱਸਤਾ ਵੀ ਉਹ ਸਲਾਹਾਂ ਬਣਾਉਂਦੇ ਨੇ ਵੀ ਬੱਚੇ ਨੂੰ ਮਾਰ ਦਈਏ, ਵੀ ਤੈਨੂੰ ਕੁਛ ਨਹੀਂ ਕਹਿਣਗੇ। ਤਾਂ ਹੁਣ ਉਹਨੇ ਕੀ ਕੀਤਾ ਰਾਣੀ ਨੇ, ਰਾਤ ਨੂੰ ਬੱਚੇ ਨੂੰ ਲੈ ਕੇ ਚੰਗਾ ਮਾਇਆ ਲੈ ਗਈ ਕੋਲੇ, ਸੋਨਾ ਚਾਂਦੀ ਦੇ ਹੁੰਦੇ ਰੁਪਈਏ ਉਹ ਲੈ ਗਈ। ਲਿਜਾ ਕੇ ਉਹ ਰਾਤ ਨੂੰ ਨਿਕਲ ਗਈ ਭਾਈ ਘਰੋਂ ਬੱਚੇ ਨੂੰ ਲੈ ਕੇ। ਤਾਂ ਹੁਣ ਜਦੋਂ ਉਹ ਸ਼ਹਿਰ ਬਹੁਤ ਵੱਡਾ ਬਗਦਾਦ, ਉਹਦੇ ਦੂਜੇ ਉਲਟ ਪਾਸੇ ਵਗ ਗਈ। ਜਾ ਕੇ ਉੱਥੇ ਤੇਲੀਆਂ ਦਾ ਘਰ ਸੀ, ਉਹਨਾਂ ਨੂੰ ਕਹਿਣ ਲੱਗੀ ਵੀ ਮੈਨੂੰ ਰੱਖ ਲਓ, ਮੇਰੇ ਕੋਲ ਬਹੁਤ ਮਾਇਆ ਹੈ, ਇਹ ਮੈਂ ਤੁਹਾਨੂੰ ਹੀ ਦੇਊਂਗੀ, ਵੀ ਮੈਂ ਸਿਰਫ ਆਪਦਾ ਬੱਚਾ ਪਾਲਣਾ, ਮੈਨੂੰ ਬਸ ਰੋਟੀ ਰੋਟੀ ਚਾਹੀਦੀ ਹੈ, ਮੇਰਾ ਬੱਚਾ ਪਲ ਜੂਗਾ, ਵੀ ਨਹੀਂ ਉਹ ਮਾਰ ਦੇਣਗੇ।
ਤਾਂ ਉਹ ਭਾਈ ਚੰਗੇ ਸੀ ਤੇਲੀ, ਉਹ ਕਹਿਣ ਲੱਗੇ ਵੀ ਠੀਕ ਹੈ। ਉਹ ਔਰਤਾਂ ਉਹਨੂੰ ਵਧੀਆ ਆਪਦੀ ਭੈਣ ਸਮਝਿਆ ਕਰਨ, ਪੱਕਦੀ ਰੋਟੀ ਪਹਿਲਾਂ ਉਹਨੂੰ ਦਿਆ ਕਰਨ। ਚਲੋ ਜੀ, ਬਹੁਤ ਸਾਲ ਉਹ ਰਹੀ ਉੱਥੇ, ਕਿਸੇ ਨੇ ਕੋਈ ਭਾਫ ਨਹੀਂ ਕੱਢੀ ਬਾਹਰ। ਤਾਂ ਫਿਰ ਇੱਕ ਦਿਨ ਉਹ ਜਿਹੜਾ ਬੱਚਾ ਸੀ ਦਹੂਦ ਬਾਦਸ਼ਾਹ, ਪੰਦਰਾਂ ਸੋਲਾਂ ਸਾਲ ਦਾ ਹੋ ਗਿਆ ਹੋਇਆ, ਤਾਂ ਹੁਣ ਉਹ ਖੇਡਦੇ ਨੇ ਬਾਰ ਦੇ ਵਿੱਚ ਹੀ, ਬੱਚੇ ਇਕੱਠੇ ਹੋ ਕੇ ਖੇਡਦੇ ਨੇ, ਤਾਂ ਉਹ ਆਪ ਰਾਜਾ ਬਣ ਜਾਂਦਾ, ਚੋਰ ਬਣਾਤਾ, ਕੋਈ ਸਿਪਾਹੀ ਬਣਾਤਾ, ਕਿਸੇ ਨੂੰ ਨੰਬਰਦਾਰ ਬਣਾਤਾ। ਫਿਰ ਉਹਨਾਂ ਨੂੰ ਕਹਿੰਦਾ ਵੀ ਇਹ ਕਿਸਾਨ ਨੇ, ਇਹਨਾਂ ਤੋਂ ਤੁਸੀਂ ਲਗਾਨ ਵਸੂਲ ਕਰੋ। ਰੋੜ ਇਕੱਠੇ ਕਰਕੇ ਉਹਨਾਂ ਦੇ ਪੈਸੇ ਬਣਾ ਲੈਂਦੇ ਵੀ ਆਹ ਰੋੜ ਨੇ ਇਕੱਠੇ ਦੀਕਰੀਆਂ, ਇਹ ਦੇ ਦਿਆ ਕਰੋ ਵੀ ਇਹ ਪੈਸੇ ਨੇ। ਤਾਂ ਉਹ ਜਿਹੜਾ ਤੇਲੀਆਂ ਦਾ ਮੁੰਡਾ ਸੀ, ਇੱਕ ਦਿਨ ਉਹਨੂੰ ਕਹਿਣ ਲੱਗਿਆ ਜਾ ਕੇ ਉਹਨਾਂ ਦਾ ਜਾਣੀ ਕਿ ਬੰਦਾ, ਵੀ ਤੈਂ ਲਗਾਨ ਨਹੀਂ ਭਰਿਆ, ਪੈਸੇ ਦੇ। ਉਹ ਕਹਿੰਦਾ ਮੈਂ ਨਹੀਂ ਦਿੰਦਾ। ਕਹਿੰਦਾ ਰਾਜੇ ਕੋਲ ਜਾਣਾ ਪਊ। ਕਹਿੰਦਾ ਕਿਹੜਾ ਰਾਜਾ ਰੂਜਾ? ਭਾਈ ਉਹਨੂੰ ਖਿੱਚ ਕੇ ਰਾਜੇ ਕੋਲ ਲੈ ਗਏ। ਰਾਜੇ ਦੇ ਹੱਥ 'ਚ ਤੀ ਛਟੀ, ਉਹਨੇ ਉਹ ਸੋਟੀ ਛਟੀ ਨਾਲ ਉਹ ਉਹਦੇ ਮਾਰਿਆ, ਵੱਜ ਗਈਆਂ ਜ਼ੋਰ ਦੀ, ਢੂਹੀ ਤੇ ਨਿਸ਼ਾਨ ਪੈ ਗਏ, ਲਾਸ਼ਾਂ ਪੈ ਗਈਆਂ ਉਹਦੀਆਂ, ਜਿਵੇਂ ਉਹ ਹੋ ਜਾਂਦਾ ਨਾ ਆਪਾਂ ਕਿਤੇ ਦੱਬ ਕੇ ਮਾਰੀਏ, ਉਹ ਲਾਸ਼ ਜਿਹੀ ਪੈ ਜਾਂਦੀ ਹੈ। ਭਾਈ ਉਹਦੀ ਢੂਹੀ ਤੇ ਐਂ ਨਿਸ਼ਾਨ ਪੈ ਗਏ। ਹੁਣ ਉਹ ਰੋਂਦਾ ਰੋਂਦਾ ਘਰੇ ਵਗ ਗਿਆ। ਘਰੇ ਗਿਆ ਜਦੋਂ, ਮਾਂ ਨੂੰ ਹੁਣ ਦੁੱਖ ਲੱਗਣਾ ਹੀ ਸੀ, ਕਹਿੰਦੀ ਕੀ ਹੋ ਗਿਆ? ਉਹਨੇ ਚੱਕ ਕੇ ਝੱਗਾ ਆਪਦਾ ਮਗਰੋਂ ਢੂਹੀ ਦਿਖਾਤੀ, ਕਹਿੰਦੀ ਇਹ ਕਿਹਨੇ ਕੀਤਾ? ਕਹਿੰਦਾ ਦਹੂਦ ਨੇ ਕੀਤਾ। ਕਹਿੰਦਾ ਰਾਜਾ ਬਣਿਆ ਬੈਠਾ ਉੱਥੇ। ਮਗਰੇ ਭਾਈ ਉਹ ਆ ਗਿਆ ਦਹੂਦ। ਆਇਆ ਹੋਇਆ ਤਾਂ ਉਹ ਤੇਲਣ ਨੇ ਕਹਿਤਾ, ਜਿਵੇਂ ਕੋਈ ਗੱਲ ਨੇ ਬਣਨਾ ਹੁੰਦਾ। ਤੇਲਣ ਕਹਿੰਦੀ ਕਿ ਮੇਰੇ ਘਰੋਂ ਖਾ ਕੇ ਰੋਟੀਆਂ ਤੂੰ ਮੇਰੇ ਹੀ ਪੁੱਤ ਨੂੰ ਕੁੱਟਦਾ, ਕਹਿੰਦੀ ਆ ਇਹਦੀ ਢੂਹੀ ਦਾ ਹਾਲ ਕਰਿਆ ਪਿਆ ਤੈਂ। ਕਹਿੰਦੀ ਜੇ ਐਡਾ ਰਾਜਾ ਬਣਦਾ ਹੈ, ਆਪਦੀ ਮੰਗ ਵਿਆਹ ਲੈਗਾ, ਕਹਿੰਦੀ ਉੱਥੇ ਤਾਂ ਕਹਿੰਦੀ ਜੰਨ ਹੋਰ ਆ ਰਹੀ ਆ ਉਹਨੂੰ ਵਿਆਹੁਣ ਵਾਸਤੇ ਕੋਈ। ਭਾਈ ਲੱਗ ਗਈ ਉਹਦੇ ਤਾਂ ਅੰਦਰ। ਮਾਂ ਕੋਲ ਗਿਆ, ਮਾਂ ਨੂੰ ਕਹਿੰਦਾ ਮਾਂ ਸੱਚ ਦੱਸ ਵੀ ਆਪਾਂ ਕੌਣ ਆ? ਕਹਿੰਦਾ ਮੈਨੂੰ ਤਾਂ ਐਂ ਸਮਝਦਾ ਵੀ ਆਪਾਂ ਵੀ ਤੇਲੀ ਆਂ। ਜਦੋਂ ਨਾ ਹਟਿਆ, ਉਹ ਕਹਿੰਦੀ ਗੱਲ ਇਹ ਹੈ ਪੁੱਤ, ਉਹਨੇ ਸਾਰੀ ਗੱਲਬਾਤ ਦੱਸਤੀ ਵੀ ਤੂੰ ਜੁਨੇਦ ਸ਼ਾਹ ਦਾ ਬਾਦਸ਼ਾਹ ਦਾ ਮੁੰਡਾ ਹੈ, ਵੀ ਤੂੰ ਤਿੰਨ ਚਾਰ ਸਾਲ ਦਾ ਤੀ, ਤੇਰਾ ਪਿਓ ਮਰ ਗਿਆ, ਸ਼ਰੀਕਾਂ ਨੇ ਰਾਜ ਖੋਹ ਲਿਆ ਤੇਰੇ ਚਾਚਿਆਂ ਨੇ, ਵੀ ਤੈਨੂੰ ਮਾਰਦੇ ਤੀ, ਮੈਂ ਭਾਈ ਤੈਨੂੰ ਚੱਕ ਕੇ ਉਰੇ ਆ ਗਈ ਵੀ ਚੱਲ ਮੇਰਾ ਪੁੱਤ ਪਲ ਜੂ। ਇਹਨਾਂ ਨੇ ਕਹਿੰਦੀ ਆਪਾਂ ਨੂੰ ਰੋਟੀ ਦਿੱਤੀ ਹੈ ਔਰ ਆਪਣਾ ਰਾਜ ਰਾਜ ਰੱਖਿਆ। ਉਹ ਕਹਿੰਦਾ ਫਿਰ ਮੰਗ ਦਾ ਕੀ ਮਤਲਬ ਹੈ, ਵੀ ਕੌਣ ਮੈਂ ਕਿੱਥੇ ਮੰਗਿਆ ਹੋਇਆ ਤੀ? ਉਹ ਕਹਿੰਦੀ ਵੀ ਹਾਂ, ਨਿੱਕਾ ਜਿਹਾ ਹੁੰਦਾ ਹੀ ਤੂੰ ਤੇਰੇ ਪਿਓ ਨੇ ਮੰਗਤਾ ਸੀ ਮਿਸਰ ਦੀ ਸ਼ਹਿਜ਼ਾਦੀ ਨਾਲ। ਉਹ ਕਹਿੰਦਾ ਫੇਰ ਵੀ ਉਹਦਾ ਵਿਆਹ ਹੈ ਹੁਣ, ਵੀ ਮੈਨੂੰ ਨਹੀਂ ਵਿਆਹ ਕਰਦੇ ਉਹ? ਉਹ ਕਹਿੰਦੀ ਹੁਣ ਆਪਣੇ ਕੋਲ ਕੀ ਆ, ਆਪਾਂ ਤਾਂ ਪੁੱਤ ਗਰੀਬ ਆ, ਘਰ ਨਹੀਂ ਦਰ ਨਹੀਂ, ਵੀ ਆਪਣੇ ਹੁਣ ਕੌਣ ਕਰੂਗਾ ਰਿਸ਼ਤਾ? ਉਹ ਰਾਜੇ ਦੀ ਧੀ। ਕਹਿਣ ਲੱਗਿਆ ਵੀ ਨਾ, ਮੈਨੂੰ ਤਾਂ ਤੂੰ ਦੱਸ ਕਿੱਥੇ ਹੈ, ਵੀ ਮੈਨੂੰ ਕੀ ਕਰਨਾ ਚਾਹੀਦਾ, ਮੈਂ ਤਾਂ ਉਹ ਵਿਆਹੁਣੀ ਹੈ। ਕਹਿੰਦਾ ਜੇ ਮੇਰੀ ਮੰਗ ਹੈ, ਮੈਂ ਤਾਂ ਵਿਆਹੁਣੀ ਹੈ। ਉਹ ਜਦੋਂ ਨਾ ਹਟਿਆ, ਉਹ ਕਹਿੰਦੀ ਚੰਗਾ ਐਂ ਕਰ, ਆਹ ਫੜ ਚਾਬੀ, ਇਹਦੇ ਨਾਲ ਕਹਿੰਦੀ ਤੂੰ ਚਾਬੀ ਲੈ ਜਾ ਬਾਗ ਦੇ ਵਿੱਚ ਦੀ, ਕਹਿੰਦੀ ਤੈਨੂੰ ਭੋਰੇ 'ਚ ਮਾਲੀ ਹੋਊ, ਕਹਿੰਦੀ ਮਾਲੀ ਨੂੰ ਦੱਸਦੀ ਜਾ ਕੇ ਵੀ ਮੈਂ ਦਹੂਦ ਹਾਂ, ਕਹਿੰਦੀ ਉਹ ਤੈਨੂੰ ਸਾਰਾ ਕੁਝ ਦੱਸ ਦੂਗਾ ਵੀ ਉਹ ਖੋਲ ਕੇ ਜਿੰਦਾ, ਕਹਿੰਦੀ ਉੱਥੇ ਪੌਣਾ ਹਾਰੀ ਘੋੜਾ ਉਹ ਕੱਢ ਕੇ ਲਿਆ। ਭਾਈ ਚਲੋ ਲੈ ਕੇ ਕਹਿੰਦੀ ਫਲਾਨੇ ਥਾਵੇਂ ਵਗ ਜੀ, ਤੇਰਾ ਤਾਇਆ ਲੱਗਦਾ ਉੱਥੇ, ਕਹਿੰਦੀ ਤੂੰ ਜਾ ਕੇ ਉਹਨੂੰ ਸ਼ਾਹ ਅਲੀ ਨੂੰ ਉਹਨੂੰ ਮਿਲ, ਕਹਿੰਦੀ ਉਹਨੂੰ ਦੱਸ, ਉਹ ਸਾਰਾ ਕੁਝ ਕਰੂਗਾ, ਕਹਿੰਦੀ ਉਹ ਵਿਆਹੂ ਤੇਰੀ ਮੰਗ। ਹੁਣ ਭਾਈ ਵਗ ਗਿਆ, ਜਦੋਂ ਬਾਗ 'ਚ ਗਿਆ ਉੱਥੇ ਮਾਲੀ, ਮਾਲੀ ਨੂੰ ਕਹਿਣ ਲੱਗਿਆ ਵੀ ਮੈਂ ਸ਼ਾਹ ਜੁਨੈਦ ਦਾ ਮੁੰਡਾ ਦਹੂਦ ਹਾਂ। ਭਾਈ ਉਹਨੂੰ ਬੜਾ ਚਾਅ ਚੜ੍ਹਿਆ, ਉਹਨੇ ਬਹੁਤ ਪਿਆਰ ਦਿੱਤਾ, ਉਹਨੂੰ ਦੱਸਿਆ ਉਹਨੇ ਜਦੋਂ ਫਿਰ ਉਹਨੇ ਭੋਰੇ 'ਚ ਤੋਰ ਕੇ ਉਹ ਤੋਂ ਘੋੜਾ ਕਢਵਾ ਕੇ ਉਵੇਂ ਲੋਕ ਲਾਤਾ। ਉੱਥੋਂ ਲੈ ਕੇ ਘੋੜਾ ਫਿਰ ਉਹ ਸ਼ਾਹ ਅਲੀ ਲਵੇ ਗਿਆ। ਉੱਥੇ ਜਾ ਕੇ ਪੁੱਛਦਾ ਹੈ ਵੀ ਉਰੇ ਮੇਰਾ ਤਾਇਆ ਰਹਿੰਦਾ। ਉਹ ਕੁਦਰਤੋਂ ਹੀ ਸ਼ਾਹ ਅਲੀ ਖੜਾ ਸੀ, ਉਹਨੂੰ ਕਹਿੰਦਾ ਵੀ ਮੇਰਾ ਤਾਇਆ ਜੀ ਰਹਿੰਦਾ ਉਰੇ। ਉਹ ਕਹਿੰਦਾ ਕੀ ਨਾਮ ਹੈ? ਕਹਿੰਦਾ ਸ਼ਾਹ ਅਲੀ। ਉਹ ਪਹਿਲਾਂ ਦੇਖਦਾ ਵੀ ਘੋੜਾ ਤਾਂ ਮੇਰੇ ਦੋਸਤ ਦਾ ਹੈ, ਕੱਪੜੇ ਵੀ ਉਹਦੇ ਪਾਈ ਆਉਂਦਾ, ਵੀ ਬੰਦਾ ਕੋਈ ਹੋਰ ਹੈ, ਵੀ ਮੇਰਾ ਦੋਸਤ ਤਾਂ ਮਰ ਗਿਆ, ਕਿੰਨੇ ਸਾਲ ਹੋ ਗਏ। ਤਾਂ ਹੁਣ ਉਹ ਜਦੋਂ ਕੋਲੇ ਆ ਗਿਆ, ਉਹ ਕਹਿੰਦਾ ਵੀ ਮੇਰਾ ਤਾਇਆ। ਉਹ ਕਹਿੰਦਾ ਵੀ ਤੂੰ ਕਿਹੜਾ ਤੇ ਉਹਦਾ ਨਾਂ ਕੀ ਹੈ? ਕਹਿੰਦਾ ਸ਼ਾਹ ਅਲੀ। ਭਾਈ ਉਹਨੇ ਭੱਜ ਕੇ ਹਿੱਕ ਨਾਲ ਲਾ ਲਿਆ, ਕਹਿੰਦਾ ਤੂੰ ਦਹੂਦ ਹੈ? ਉਹ ਕਹਿੰਦਾ ਹਾਂ। ਕਹਿੰਦਾ ਸ਼ੁਕਰ ਹੈ। ਉਹ ਕਹਿਣ ਲੱਗਿਆ ਮੰਗ ਕੀ, ਮੈਂ ਵਿਆਹ ਕੇ ਦੇਊਂ ਪੁੱਤ ਤੇਰੀ ਮੰਗ, ਮੰਗ ਐਡੀ ਕਿੱਡੀ ਕੁ ਗੱਲ ਹੈ, ਚੱਲ। ਉਹ ਕਹਿੰਦਾ ਵੀ ਮੈਨੂੰ ਪਤਾ ਲੱਗਿਆ ਵੀ ਕੱਲ੍ਹ ਨੂੰ ਉੱਥੇ ਉਹ ਹੋਣਾ ਹੈ, ਉਹਦੀ ਬਰਾਤ ਆਉਣੀ ਹੈ ਕੱਲ੍ਹ ਨੂੰ, ਉਹਦਾ ਵਿਆਹ ਹੈਗਾ। ਉਹ ਕਹਿੰਦਾ ਵੀ ਚੱਲ ਫਿਰ ਹੁਣੀ ਚੱਲੋ। ਚੜ੍ਹ ਗਏ ਭਾਈ, ਪੌਣਾ ਹਾਰੀ ਘੋੜਾ ਤੀ, ਬਿੰਦ 'ਚ ਲੈ ਵੜਿਆ ਮਿਸਰ। ਜਾ ਕੇ ਕਹਿੰਦਾ ਲੈ ਪੁੱਤ ਮਿਸਰ ਆ ਗਿਆ। ਉਹ ਕਹਿੰਦਾ ਨਾ ਨਾ, ਹਲੇ ਤਾਂ ਆਇਆ ਜੀ ਕਿੱਥੇ ਆਇਆ? ਕਹਿੰਦਾ ਮੇਰੀ ਮਾਂ ਤਾਂ ਕਹਿੰਦੀ ਹੈ ਬਾਹਲੀ ਦੂਰ ਹੈ। ਉਹ ਕਹਿੰਦਾ ਆ ਦੇਖ ਸਾਹਮਣੇ ਬੋਰਡ ਲਿਖਿਆ ਲਿਖਿਆ ਹੋਇਆ। ਉਹ ਕਹਿੰਦਾ ਹਾਂ, ਕਹਿੰਦਾ ਇਹ ਤਾਂ ਮਿਸਰ ਹੈ। ਉੱਥੇ ਤੀ ਬਾਗ। ਕਹਿਣ ਲੱਗਿਆ ਵੀ ਆਪਾਂ ਬਾਗ 'ਚ ਚੱਲਦੇ ਹਾਂ। ਉਹ ਕਹਿੰਦਾ ਦੇਖ ਕੇ ਕਹਿੰਦਾ ਹਾਂ, ਕਹਿੰਦਾ ਇਹ ਤਾਂ ਤੇਰੇ ਕੁੜਮਾਂ ਦਾ ਹੀ ਬਾਗ ਹੈ ਤਾਇਆ। ਗਏ ਜਦੋਂ ਬਾਗ 'ਚ, ਬਾਗ ਤੀ ਰਾਜੇ ਦੀ ਉਸੇ ਕੁੜੀ ਦਾ ਜਿਹਦੇ ਨਾਲ ਮੰਗਿਆ ਹੋਇਆ ਸੀ। ਤਾਂ ਉੱਥੇ ਮਾਲੀ ਤੇ ਮਾਲਣ ਅੰਦਰ ਪਏ ਨੇ, ਉਹਨਾਂ ਨੇ ਘੋੜਾ ਛੱਡਤਾ, ਆਪ ਉੱਥੇ ਬਹਿ ਗਏ। ਮਾਲਣ ਆਈ ਭੱਜੀ ਭੱਜੀ, ਗਾਲਾਂ ਕੱਢਦੀ ਆਵੇ, ਕਹਿੰਦੀ ਤੁਹਾਨੂੰ ਦਿਸਦਾ ਨਹੀਂ, ਘੋੜੇ ਵੀ ਛੱਡ ਰੱਖੇ ਨੇ, ਤੁਸੀਂ ਕੌਣ ਹੋ? ਵੀ ਇਹ ਤਾਂ ਸਾਨੂੰ ਘਰੋਂ ਕੱਢ ਦੂਗਾ ਰਾਜਾ, ਰਾਜਕੁਮਾਰੀ ਦਾ ਬਾਗ ਹੈ, ਉਰੇ ਆਦਮੀ ਤਾਂ ਕੋਈ ਆ ਹੀ ਨਹੀਂ ਸਕਦਾ। ਜਦੋਂ ਉਹ ਨੇੜੇ ਗਈ, ਉਹਨੇ ਦੇਖਿਆ ਸ਼ਾਹ ਅਲੀ, ਭਾਈ ਉਹਨੂੰ ਮੱਥਾ ਟੇਕਿਆ। ਮੱਥਾ ਟੇਕ ਕੇ ਉਹਨੂੰ ਕਹਿਣ ਲੱਗ ਉਹ ਕਹਿਣ ਲੱਗਿਆ ਵੀ ਭਾਈ ਪਹਿਲਾਂ ਤਾਂ ਸਾਨੂੰ ਪ੍ਰਸ਼ਾਦੇ ਬਣਾ ਕੇ ਖਵਾ, ਸਾਨੂੰ ਤਾਂ ਭੁੱਖ ਲੱਗੀ ਹੈ। ਉਹ ਕਹਿੰਦੀ ਪ੍ਰਸ਼ਾਦੇ ਤਾਂ ਉੱਥੇ ਆ ਜਾਓ ਤੁਸੀਂ ਮੇਰੇ ਅੰਦਰ ਹੀ ਘਰੇ, ਵੀ ਪ੍ਰਸ਼ਾਦੇ ਤਾਂ ਦਿੰਨੀ ਆ ਬਣਾ। ਕਹਿੰਦੀ ਪਰ ਮੈਂ ਹਾਰ ਬਣਾ ਕੇ ਮਲ ਉਹਨੂੰ ਦੇ ਆਵਾਂ ਰਾਜਕੁਮਾਰੀ ਨੂੰ। ਕਹਿੰਦੀ ਮੈਂ ਉਹਨੂੰ ਰੋਜ਼ ਹਾਰ ਦੇ ਕੇ ਆਉਂਦੀ ਹਾਂ ਵਧੀਆ ਵਧੀਆ। ਕਹਿੰਦੀ ਉਹੀ ਹਾਰ ਤੋੜ ਦਿੰਦੀ ਹੈ, ਕਹਿੰਦੀ ਨਾਲੇ ਮੈਨੂੰ ਝਿੜਕਾਂ ਦਿੰਦੀ ਹੈ, ਪਾਉਂਦੀ ਹੈ ਨਹੀਂ। ਕਹਿੰਦੀ ਜੇ ਮੈਂ ਨਾ ਲਿਜਾਵਾਂ ਤਾਂ ਵੀ ਝਿੜਕਦੀ ਹੈ। ਤਾਂ ਉਹ ਕਹਿਣ ਲੱਗਿਆ ਸ਼ਾਹ ਅਲੀ, ਕਹਿੰਦਾ ਜਾ ਭਾਈ ਤੂੰ ਪਕਾ ਪ੍ਰਸ਼ਾਦੇ, ਹਾਰ ਤੇਰਾ ਮੈਂ ਬਣਾਉਣਾ। ਤਾਂ ਉਹਨੇ ਭਾਈ ਹਾਰ ਬਣਾਤਾ। ਬਣਾ ਕੇ ਉਹਨੂੰ ਕਹਿਣ ਲੱਗਿਆ ਦਹੂਦ ਨੂੰ, ਕਹਿੰਦਾ ਤੂੰ ਇੱਕ ਚਿੱਠੀ ਜਿਹੀ ਲਿਖ ਕੇ ਦੇ, ਇਹਦੇ ਹਾਰ ਦੇ ਵਿੱਚ ਪਾਵਾਂਗੇ। ਉਹਨੂੰ ਦੱਸਤਾ ਵੀ ਐਂ ਲਿਖ ਦੇ ਵੀ ਮੈਂ ਤੇਰੀ ਮੰਗ ਤੇਰੇ ਬਾਗ ਦੇ ਵਿੱਚ ਆ ਗਿਆ, ਜੇ ਤੂੰ ਮੁਸਲਮਾਨ ਦੀ ਧੀ ਐ ਤਾਂ ਆਪਦਾ ਵਿਆਹ ਮੇਰੇ ਨਾਲ ਹੀ ਕਰਾਵੇਂਗੀ ਜਿਹਦੇ ਨਾਲ ਤੂੰ ਮੰਗੀ ਐ। ਤਾਂ ਭਾਈ ਵੀ ਜੇ ਤੂੰ ਜਵਾਬ ਦੇਵੇਂਗੀ ਤਾਂ ਵਿਆਹ ਨਾ ਕਰਾਇਆ, ਤਾਂ ਕਹਿੰਦਾ ਮੈਂ ਤੇਰੇ ਬਾਰ ਦੇ ਘਰ ਦੇ ਮੂਹਰੇ ਫਾਹਾ ਲੈ ਕੇ ਮਰ ਜੂੰਗਾ। ਹੁਣ ਭਾਈ ਜਦੋਂ ਗਿਆ ਮਾਲਣ ਨੂੰ ਦੇਤਾ ਹਾਰ, ਮਾਲਣ ਗਈ ਲੈ ਕੇ, ਉਹ ਦੇਖ ਕੇ ਕਹਿੰਦੀ ਕੁੜੀ, ਕਹਿੰਦੀ ਇਹ ਹਾਰ ਕਿਹਨੇ ਬਣਾਇਆ ਅੱਜ? ਉਹ ਕਹਿੰਦੀ ਮੈਂ ਹੀ ਬਣਾਇਆ। ਭਾਈ ਉਹ ਫਟਾਫਟ ਅੰਦਰ ਸ਼ੀਸ਼ੇ 'ਚ ਪਾ ਕੇ ਉਹਨੂੰ ਦੇਖਣ ਗਈ। ਜਦੋਂ ਦੇਖਿਆ ਤਾਂ ਇੱਕ ਨੁੱਕਰ ਜਿਹੀ ਕਾਗਜ਼ ਦੀ ਦਿਸੀ, ਕੱਢ ਕੇ ਪੜ੍ਹ ਲਈ। ਪੜ੍ਹ ਕੇ ਉਹਨੂੰ ਆ ਕੇ ਫੜ ਲਿਆ ਮਾਲਣ ਨੂੰ, ਕਹਿੰਦੀ ਸੱਚ ਦੱਸ, ਕਹਿੰਦੀ ਇਹ ਕਿਹਨੇ ਹਾਰ ਬਣਾਇਆ?
ਉਹਨੇ ਭਾਈ ਫਿਰ ਦੱਸਤਾ, ਕਹਿੰਦੀ ਵੀ ਦੋ ਬਹੁਤ ਸੁੰਦਰ ਮੁੰਡਾ, ਕਹਿੰਦੀ ਉੱਥੇ ਆਏ ਹੋਏ ਨੇ ਦੋ ਜਾਣੇ, ਵੀ ਉਹਨਾਂ ਨੇ ਬਣਾਇਆ, ਵੀ ਮੈਂ ਇਹਨਾਂ ਨੂੰ ਜਾਣਦੀ ਨਹੀਂ ਹਾਂ ਕੌਣ ਨੇ। ਹੁਣ ਭਾਈ ਉੱਧਰੋਂ ਉਹਨੇ ਕਾਗਜ਼ ਦੇਤਾ, ਕਹਿੰਦੀ ਆਹ ਫੜ, ਕਿਸੇ ਨੂੰ ਪਤਾ ਨਾ ਲੱਗੇ ਵੀ ਆਹ ਕਾਗਜ਼ ਉਹ ਜਿਹੜਾ ਸੋਹਣਾ ਮੁੰਡਾ ਨਾ ਉਹਨਾਂ ਨੂੰ ਦੋਹਾਂ ਚੋਂ ਕਹਿੰਦੀ ਕਿਸੇ ਨੂੰ ਦੇ ਦੀ। ਤਾਂ ਉਹਨੇ ਉੱਤੇ ਲਿਖਤਾ ਵੀ ਮੈਂ ਵਿਆਹ ਤੇਰੇ ਨਾਲ ਹੀ ਕਰਾਉਂਗੀ, ਚਾਹੇ ਮੈਂ ਮਰ ਜਾਂ ਤੇਰੇ ਨਾਲ ਹੀ ਵਿਆਹ ਕਰਾਊਂ, ਉਹਦੇ ਨਾਲ ਨਹੀਂ ਕਰਾਉਂਦੀ ਵੀ ਜਿਹੜੀ ਬਰਾਤ ਲੈ ਕੇ ਆ ਰਿਹਾ। ਤਾਂ ਹੁਣ ਭਾਈ ਦੂਜੇ ਦਿਨ ਬਰਾਤ ਆ ਗਈ। ਬਰਾਤ ਆਈ ਜਦੋਂ ਉਹ ਕਹਿਣ ਲੱਗਿਆ ਵੀ ਦਹੂਦ ਕਹਿੰਦਾ ਵੀ ਆਪਾਂ ਮੈਂ ਜਾ ਕੇ ਆਪਾਂ ਦੇਖਦੇ ਹਾਂ। ਉਹਨੇ ਬਹੁਤ ਕਿਹਾ ਵੀ ਤੂੰ ਦੇਖਣ ਦਾ ਮਾਰਾ ਨਾ ਜਾ, ਸ਼ਾਹ ਅਲੀ ਕਹਿੰਦਾ। ਉਹ ਮੰਨਿਆ ਨਾ, ਵਗ ਗਿਆ। ਜਦੋਂ ਗਿਆ ਉਹ ਹਾਥੀ ਦੇ ਉੱਤੇ ਆਇਆ ਸੀ ਵਿਆਹੁਣ। ਉਹ ਮੁੰਡਾ ਉਮਰ ਦਾ ਵੱਡਾ ਸੀ, ਅੱਖਾਂ ਵੀ ਬਰੀਕ ਜਿਹੀਆਂ ਕਹਿੰਦੇ ਉਹਦੀਆਂ, ਵੀ ਸੋਹਣਾ ਵੀ ਨਹੀਂ ਸੀ ਇੰਨਾ। ਤਾਂ ਕੁੜੀਆਂ ਹਾਥੀ ਕੰਨੀ ਦੇਖੀ ਜਾਂਦੀਆਂ ਨੇ ਵੀ ਇਹ ਇਹ ਤਾਂ ਜਮੇ ਹੀ ਨਹੀਂ ਸੋਹਣਾ, ਵੀ ਲੈ ਇਹ ਤਾਂ ਡੋਬਤੀ, ਇਹ ਤਾਂ ਕੁਛ ਵੀ ਨਹੀਂ ਹੈਗਾ। ਤਾਂ ਉਹਨਾਂ ਨੇ ਉਹ ਮੁੰਡੇ ਦੇ ਮੁੰਡੇ ਵਾਲਿਆਂ ਕੰਨੀਓ ਨਾ ਵਜ਼ੀਰ ਨੇ ਇਹਨੂੰ ਦਹੂਦ ਨੂੰ ਦੇਖ ਲਿਆ ਖੜ੍ਹਾ। ਉਹਨੂੰ ਆ ਕੇ ਕਹਿਣ ਲੱਗਿਆ ਵੀ ਤੂੰ ਕਾਕਾ ਤੇਰਾ ਆਹੀ ਸ਼ਹਿਰ ਦਾ? ਉਹ ਕਹਿੰਦਾ ਨਾ। ਕਹਿੰਦਾ ਇੱਥੇ ਕੋਈ ਪਿੰਡ ਦਾ ਲਵੇ ਲਾਉਣੇ? ਕਹਿੰਦਾ ਨਾ। ਕਹਿੰਦਾ ਮੈਂ ਤਾਂ ਪਰਦੇਸੀ ਹਾਂ। ਉਹਨੂੰ ਕਹਿਣ ਲੱਗਿਆ ਵੀ ਜੇ ਆਹ ਤੂੰ ਸਾਡਾ ਇੰਨਾ ਕੁ ਕੰਮ ਤੂੰ ਕਰ ਦੇ ਵਿਆਹ ਵਾਲਾ, ਵੀ ਤੈਨੂੰ ਉਹ ਪੈ ਜੂਗਾ, ਰੋੜੀ ਦੇਣਗੇ, ਉਹ ਤੂੰ ਲੈ ਲਈ। ਉਹ ਕਹਿੰਦਾ ਵੀ ਚੰਗਾ। ਪਹਿਲਾਂ ਤਾਂ ਭਾਈ ਉਹ ਜਿਹੜਾ ਬੈਠਾ ਤੀ ਹਾਥੀ 'ਤੇ, ਉਹਨੇ ਜਾ ਕੇ ਮੁੰਡੇ ਦੇ ਬਾਪ ਨਾਲ ਗੱਲ ਕਰੀ ਵਜ਼ੀਰ ਨੇ। ਉਹ ਕਹਿਣ ਲੱਗਿਆ ਵੀ ਠੀਕ ਹੈ, ਇਹ ਇੰਨਾ ਸੋਹਣਾ, ਆਪਾਂ ਇਹਦੇ ਨਾਲ ਵਿਆਹ ਕਰ ਲਓ, ਫਿਰ ਆਪਾਂ ਸਾਂਭ ਲਾਂਗੇ। ਉਹਨਾਂ ਨੇ ਭਾਈ ਉਹਨੂੰ ਵੀ ਹਾਥੀ 'ਤੇ ਚੜ੍ਹਾ ਲਿਆ ਦਹੂਦ ਨੂੰ। ਤਾਂ ਉਹੀ ਕੁੜੀਆਂ ਜਿਹੜੀਆਂ ਕਹਿਣ ਕਿ ਲੈ ਨੀ ਲਾੜਾ ਤਾਂ ਹੁਣ ਆਇਆ, ਕਹਿੰਦੀ ਇਹ ਤਾਂ ਕਿੰਨਾ ਸੋਹਣਾ ਹੈ, ਕਹਿੰਦੀ ਲਾੜਾ ਤਾਂ ਮਗਰ ਹੀ ਰਹਿ ਗਿਆ। ਉਹ ਐ ਸਮਾਂ ਉਹਨੂੰ ਟਿੱਚਰਾਂ ਕਰਦੀਆਂ ਨੇ। ਚਲੋ ਜੀ, ਉੱਥੋਂ ਤਾਂ ਜਿਹੜਾ ਕੋਈ ਸ਼ਗਨ ਸੁਗਨ ਉਹਨਾਂ ਨੇ ਕਰਨਾ ਤੀ ਉਹ ਕਰਿਆ। ਕਰਕੇ ਫੇਰ ਉਹਨਾਂ ਨੇ ਨਾਲੇ ਤਾਂ ਉਹਦਾ ਮੂੰਹ ਜਠਾਲਣਾ ਤੀ, ਨਾਲੇ ਉਹਨੂੰ ਪਟੜੇ 'ਤੇ ਚੜਾਉਣਾ ਸੀ ਮੁੰਡੇ ਨੂੰ, ਜਿਵੇਂ ਉਹਨਾਂ ਦਾ ਕੋਈ ਰਿਵਾਜ ਸੀ।
ਤਾਂ ਜਦੋਂ ਪਟੜੇ 'ਤੇ ਉਹ ਚੜ੍ਹਨ ਲੱਗਿਆ, ਦਹੂਦ ਕਹਿਣ, ਉਹ ਸੋਚਦਾ ਦਹੂਦ ਖੜ੍ਹਾ ਵੀ ਉੱਥੇ ਤਾਂ ਮੈਥੋਂ ਕੰਮ ਲੈ ਲਿਆ। ਉਹਨੇ ਭਾਈ ਹੌਲੀ ਕੁ ਦੇਣੇ ਉਹਨੂੰ ਧੱਕਾ ਜਿਹਾ ਦੇ ਕੇ ਪਟੜੇ 'ਤੇ ਉਹ ਚੜ੍ਹ ਗਿਆ। ਉਹਨਾਂ ਨੇ ਲੈਂਦਿਆਂ ਨੇ ਉਹਦੇ ਮੂੰਹ 'ਚ ਰੋੜੀ ਪਾਤੀ। ਜਦੋਂ ਉਹ ਹੁਣ ਉਹਦਾ ਰੋੜੀ ਉਹਦੇ ਨਾਲ ਵਿਆਹ ਹੋ ਗਿਆ, ਨਿਕਾਹ ਵੀ ਹੁਣ ਹੋ ਜਾਣ ਦੇ ਮਤਲਬ ਉਹਦੇ ਨਾਲ, ਤਾਂ ਉੱਧਰੋਂ ਉਹ ਬੋਲ ਪਿਆ ਜਿਹਨੂੰ ਧੱਕਾ ਦਿੱਤਾ ਤੀ, ਕਹਿੰਦਾ ਵੀ ਤੂੰ ਕੌਣ ਹੈ? ਕਹਿੰਦਾ ਦੁੱਲਾ ਤਾਂ ਮੈਂ ਆ। ਉਹ ਕਹਿਣ ਲੱਗਿਆ ਵੀ ਸ਼ਗਨ ਤਾਂ ਮੇਰੇ ਹੋ ਰਹੇ ਨੇ, ਤੂੰ ਦੁੱਲਾ ਕਿੱਥੋਂ ਹੈ? ਕਹਿੰਦਾ ਭਾਈ ਉੱਥੇ ਰੌਲਾ ਪੈ ਗਿਆ। ਰਾਜਾ ਰਾਜੇ ਨੇ ਦੇਖਿਆ ਵੀ ਇਹ ਤਾਂ ਕੋਈ ਹੋਰ ਹੀ ਆ, ਵੀ ਮੇਰੀ ਕੁੜੀ ਤਾਂ ਉਹਨੂੰ ਮੰਗੀ ਹੋਈ ਆ ਜਿਹੜਾ ਆਦਮੀ ਹੈ ਵੱਡਾ। ਉਹਨੇ ਭਾਈ ਨੌਕਰਾਂ ਨੂੰ ਕਹਿੰਦਾ ਵੀ ਇਹਨੂੰ ਫੜੋ। ਫੜ ਕੇ ਕਹਿੰਦਾ ਉਹਨਾਂ ਦੇ ਖੂਹ ਤੀ ਇੱਕ ਬਹੁਤ ਬਣਾਇਆ ਹੋਇਆ ਡੂੰਘਾ, ਉਹਦੇ ਵਿੱਚ ਕੈਦੀਆਂ ਨੂੰ ਸਿੱਟ ਕੇ ਮਾਰਦੇ ਤੇ ਉਹ। ਤਾਂ ਹੁਣ ਉਹ ਕਹਿੰਦਾ ਵੀ ਇਹਨੂੰ ਉਹਦੇ 'ਚ ਸਿੱਟ ਕੇ ਨਾ ਖੂਹ 'ਚ, ਉਹਦੇ ਉੱਤੇ ਇੱਕ ਜਿਹੜੀ ਕੋਈ ਉਹ ਧਰਦੇ ਤੇ ਉਹਨੂੰ ਬੰਦ ਕਰਦੇ ਤੇ ਖੂਹ ਨੂੰ, ਉਹ ਤੀਹ ਚਾਲੀ ਬੰਦਿਆਂ ਤੋਂ ਚੱਕੀ ਜਾਂਦੀ ਤੀ। ਉਹ ਪੱਥਰ ਦਾ ਟੁਕੜਾ ਤੀ ਐਡਾ ਕੋਈ, ਵੀ ਉਹ ਆਮ ਖਾਸ ਤੋਂ ਚੱਕਿਆ ਨਹੀਂ ਤੀ ਜਾਂਦਾ। ਤੀਹ ਚਾਲੀ ਬੰਦੇ ਇਕੱਠੇ ਹੋ ਕੇ ਉਹਨੂੰ ਚੱਕਦੇ, ਇੰਨਾ ਭਾਰਾ ਸੀ। ਉੱਥੇ ਫਿਰ ਆਪੇ ਹੀ ਬੰਦਾ ਵਿੱਚ ਸਾਹ ਬੰਦ ਹੋ ਜਾਂਦਾ, ਹਵਾ ਪੈਂਦੀ ਨਾ ਕਿਸੇ ਪਾਸਿਓਂ, ਅਗਲਾ ਮਰ ਜਾਂਦਾ ਭੁੱਖਾ ਤਿਹਾਇਆ। ਕਹਿੰਦਾ ਇਹਨੂੰ ਖੂਹ 'ਚ ਸਿੱਟਿਆ। ਉਹ ਸਿੱਟ ਤਾ ਭਾਈ। ਹੁਣ ਉੱਥੇ ਉਹ ਕਹਿਣ ਲੱਗੇ ਜਿਹੜੇ ਲੈ ਕੇ ਗਏ, ਕਹਿੰਦੇ ਵੀ ਇਹਨੂੰ ਮਾਰੋ ਨਾ, ਉਹ ਕਿੰਨਾ ਸੋਹਣਾ ਮੁੰਡਾ ਹੈ। ਉਹ ਤਿੰਨ ਜਾਣੇ ਤੇ ਭਾਈ, ਉਹਨਾਂ ਤਿੰਨਾਂ ਨੇ ਗੱਲ ਬਣਾਈ ਵੀ ਆਪਾਂ ਇਹਨੂੰ ਜਿਉਂਦੇ ਨੂੰ ਹੀ ਸਿੱਟੋ, ਮਾਰੋ ਨਾ ਆਪਾਂ ਇਹਨੂੰ। ਤਾਂ ਸਿੱਟਿਆ ਵਿੱਚ, ਉੱਤੋਂ ਬੰਦ ਕਰਤਾ ਢੱਕਣ ਦੇ ਕੇ ਉਹ। ਹੁਣ ਉਹ ਕਰਦਾ ਅੰਦਰ ਬੈਠਾ ਵੀ ਲੈ ਜੇ ਮੈਂ ਤਾਏ ਦੀ ਗੱਲ ਮੰਨ ਲੈਂਦਾ ਵੀ ਨਾ ਆਉਂਦਾ, ਆ ਮੈਂ ਤਾਂ ਵੜ ਗਿਆ ਹੁਣ ਖੂਹ 'ਚ, ਤਾਏ ਨੂੰ ਕੀ ਪਤਾ ਲੱਗੂ ਵੀ ਮੈਂ ਕਿੱਥੇ ਆ। ਉੱਧਰੋਂ ਤਾਇਆ ਆ ਗਿਆ ਭਾਲਦਾ। ਉਹਨੇ ਦੇਖਿਆ ਵੀ ਉਹ ਤਾਂ ਖੂਹ 'ਚ ਬੰਦ ਕਰਤਾ, ਕਿਉਂ ਉਹ ਜਾਣੀ ਜਾਣ ਤੀ, ਸ਼ਕਤੀਸ਼ਾਲੀ ਤੀ ਪੂਰਾ। ਉਹਨੇ ਦੇਖਿਆ ਵੀ ਉੱਥੇ ਜਦੋਂ ਤਿੰਨ ਸਿਪਾਹੀ ਖੜ੍ਹੇ, ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਹਾਂ ਵੀ ਇਸ ਤਾਂ ਉਹਨੂੰ ਮਾਰਿਆ ਤਾਂ ਹੈ ਨਹੀਂ ਵੀ, ਪਰ ਖੂਹ 'ਚ ਸਿੱਟ ਤਾਂ, ਨਹੀਂ ਸਾਨੂੰ ਰਾਜਾ ਸਿੱਟੂ, ਵੀ ਹੁਣ ਸਾਡੀ ਡਿਊਟੀ ਬਦਲੂਗੀ, ਵੀ ਤੈਂ ਜਿਹੜਾ ਕੁਛ ਕਰਨਾ ਫੇਰ ਕਰ ਲਈ, ਵੀ ਸਾਨੂੰ ਨਾ ਮਰਵਾ ਰਾਜੇ ਤੋਂ। ਉਹ ਕਹਿਣ ਲੱਗਿਆ ਵੀ ਮੈਂ ਤਾਂ ਉਹਨੂੰ ਕੱਢਣਾ ਹੈ। ਉਹ ਕਹਿੰਦਾ ਤੂੰ, ਕਹਿੰਦਾ ਇੱਥੇ ਤਾਂ ਤੀਹ ਚਾਲੀ ਤਾਂ ਬੰਦੇ ਚਾਹੀਦੇ ਨੇ ਆ ਉੱਪਰੋਂ ਚੱਕਣ ਨੂੰ ਪੱਥਰ, ਤੂੰ ਕਹਿੰਦਾ ਕਿਵੇਂ ਕੱਢ ਲੇਗਾ?
ਉਹਨੇ ਕੀ ਕੀਤਾ ਭਾਈ, ਪੈਰ ਦਾ ਠੇਡਾ ਮਾਰਿਆ, ਉਹ ਪੱਥਰ ਤੀ ਜਿਹੜਾ ਉੱਤੋਂ ਖੂਹ ਢਕਿਆ ਹੋਇਆ, ਉਹ ਤਾਂ ਐਡੀ ਦੂਰ ਗਿਆ। ਉਹਨਾਂ ਨੇ ਤਾਂ ਪੈਰ ਫੜ ਲਏ ਵੀ ਇਹ ਤਾਂ ਕੋਈ ਚੰਗਾ ਹੀ ਗੁਰੂ ਹੈ, ਪੈਰ ਦੇ ਠੇਡੇ ਨਾਲ ਜਿਹਨੂੰ ਤੀਹ ਚਾਲੀ ਬੰਦੇ ਚੱਕਦੇ ਨੇ, ਇਹਨੇ ਤਾਂ ਪੈਰ ਦੇ ਠੇਡੇ ਨਾਲ ਰੋੜਤਾ। ਫੇਰ ਉਹਨੂੰ ਕਹਿਣ ਲੱਗੇ ਵੀ ਹੁਣ ਕੱਢੋਗੇ ਕਿਵੇਂ ਮਹਾਰਾਜ? ਉਹ ਕਹਿੰਦਾ ਕੱਢ ਵੀ ਲਊਂਗਾ ਹੀ ਜਿਵੇਂ ਉਹ ਸਿੱਟਿਆ। ਉਹਨੇ ਭਾਈ ਸ਼ਾਹ ਅਲੀ ਨੇ ਆਪਦੀ ਬਾਂਹ ਖੂਹ 'ਚ ਕਰੀ ਤਾਂ ਇੰਨੇ ਨੂੰ ਉਹ ਬਾਂਹ ਇੰਨੀ ਵੱਧ ਗਈ, ਉਹ ਤਾਂ ਬਾਹਰ ਨਿਕਲ ਆਇਆ ਦਹੂਤ ਤਾਂ। ਨਿਕਲ ਕੇ ਤਾਂ ਉੱਧਰੋਂ ਹੁਣ ਕੁੜੀ ਨੂੰ ਸੁਨੇਹਾ ਵਗ ਗਿਆ ਵੀ ਤੇਰੇ ਦਹੂਦ ਨੂੰ ਤਾਂ ਖੂਹ 'ਚ ਸਿੱਟਤਾ, ਵੀ ਪਤਾ ਨਹੀਂ ਮਰ ਗਿਆ ਪਤਾ ਨਹੀਂ ਜਿਉਂਦਾ, ਖੂਹ 'ਚ ਸਿੱਟਤਾ ਇੱਕ ਵਾਰੀ। ਉਹ ਕਹਿਣ ਲੱਗੀ ਆਪਦੀ ਮਾਂ ਨੂੰ, ਕਹਿੰਦੀ ਮਾਂ ਮੇਰਾ ਤਾਂ ਬਾਗ 'ਚ ਜਾਣ ਨੂੰ ਜੀਅ ਕਰਦਾ। ਉਹ ਕਹਿੰਦੀ ਤੈਨੂੰ ਸੋਚ, ਤੇਰਾ ਤਾਂ ਵਿਆਹ ਹੈ, ਕਹਿੰਦੀ ਬਰਾਤ ਤੇਰੀ ਆਈ ਖੜੀ ਹੈ, ਤੂੰ ਬਾਗਾਂ ਨੂੰ ਭੱਜਦੀ ਐ। ਉਹ ਕਹਿੰਦੀ ਨਾ, ਕਹਿੰਦੀ ਮੇਰਾ ਤਾਂ ਦਿਲ ਕਾਹਲਾ ਪੈਂਦਾ, ਕਹਿੰਦੀ ਮੈਨੂੰ ਫਿਰ ਆਉਣ ਦੇ, ਕਹਿੰਦੀ ਮਾੜਾ ਜਿਹਾ ਗੇੜਾ ਦੇ ਆਊਂ ਮੇਰੀਆਂ ਸਹੇਲੀਆਂ ਨਾਲ। ਭਾਈ ਲੈ ਕੇ ਸਹੇਲੀਆਂ ਨੂੰ ਬਾਗੀ। ਉੱਧਰੋਂ ਪਿਓ ਕਹਿਣ ਲੱਗਿਆ ਵੀ ਕੁੜੀ ਨੂੰ ਲਿਆਓ ਨਿਕਾਹ ਵਾਸਤੇ। ਉਹਦਾ ਮਾਮਾ ਗਿਆ ਲੈਣ, ਜਾ ਕੇ ਦੇਖਿਆ ਵੀ ਕੁੜੀ ਤਾਂ ਹੈ ਨਹੀਂ। ਉਹਦੀ ਮਾਂ ਨੂੰ ਕਹਿੰਦਾ ਭਾਈ ਕੁੜੀ ਕਿੱਥੇ ਹੈ? ਉਹ ਕਹਿੰਦੀ ਉਹ ਤਾਂ ਬਾਗ 'ਚ ਗਈ ਹੈ। ਕਹਿੰਦਾ ਦੁਰ ਫਿੱਟੇ ਨੂੰ ਤੇਰੇ, ਕਹਿੰਦਾ ਤੈਂ ਉੱਧਰੋਂ ਬਰਾਤ ਆਈ ਬੈਠੀ ਹੈ, ਨਿਕਾਹ ਹੋਣਾ, ਕਹਿੰਦਾ ਤੈਂ ਕੁੜੀ ਬਾਗ 'ਚ ਤੋਰਤੀ। ਉਹ ਕਹਿੰਦੀ ਮੈਨੂੰ ਨਹੀਂ ਪਤਾ ਉਹ ਕਿੱਥੇ ਗਈ ਹੈ ਕੀ ਹੈ, ਕਹਿੰਦੀ ਬਾਗ ਕਹਿ ਕੇ ਗਈ ਹੈ। ਉੱਧਰੋਂ ਭਾਈ ਦਹੂਦ ਕੱਢ ਕੇ ਸ਼ੇਰ ਅਲੀ ਉਹਨੂੰ ਲੈ ਗਿਆ ਬਾਗ 'ਚ, ਉੱਧਰੋਂ ਕੁੜੀ ਆ ਗਈ। ਉਹਨਾਂ ਨੇ ਤਾਂ ਘੋੜੇ 'ਤੇ ਬਿਠਾਈ, ਲੈ ਕੇ ਕੁੜੀ ਨੂੰ ਤੁਰ ਪਏ। ਉਹ ਜਿਹੜੀ ਉਹਦੀ ਗੋਲੀ ਤੀ ਨਾਲ ਉਹ ਚੜ੍ਹ ਗਈ। ਉਹ ਦਹੂਦ ਕਹਿਣ ਲੱਗਿਆ, ਸ਼ੇਰ ਅਲੀ ਕਹਿਣ ਲੱਗੇ ਵੀ ਨਾ ਭਾਈ ਤੂੰ ਉਤਰ ਜਾ। ਉਹ ਕੁੜੀ ਕਹਿੰਦੀ ਜਿਹੜੀ ਰਾਜਕੁਮਾਰੀ ਤੀ, ਕਹਿੰਦੀ ਇਹਨੂੰ ਮੇਰਾ ਪਿਓ ਮਾਰ ਦੂ ਹੁਣ, ਵੀ ਤੈਨੂੰ ਸਾਰਾ ਭੇਤ ਤੀ, ਕਹਿੰਦੀ ਇਹਨੂੰ ਲੈ ਚੱਲੋ। ਜਦੋਂ ਥੋੜ੍ਹੀ ਜਿਹੀ ਦੂਰ ਗਏ ਤਾਂ ਦਹੂਦ ਕਹਿਣ ਲੱਗਿਆ ਸ਼ੇਰ ਅਲੀ ਨੂੰ, ਕਹਿੰਦਾ ਤਾਇਆ ਜੀ, ਕਹਿੰਦਾ ਇਹ ਤਾਂ ਆਪਾਂ ਚੱਕ ਕੇ ਲੈ ਆਏ, ਕਹਿੰਦਾ ਜਿਹਨੂੰ ਕਹਿੰਦੇ ਨੇ ਕੱਢ ਕੇ ਲਿਆਏ, ਕਹਿੰਦਾ ਕੋਈ ਮਜ਼ਾ ਨਹੀਂ ਆਇਆ, ਵਿਆਹ ਤਾਂ ਨਾ ਹੋਇਆ ਇਹ। ਉਹ ਕਹਿੰਦਾ ਫਿਰ ਹੋਰ? ਕਹਿੰਦਾ ਨਾ ਮਜ਼ਾ ਨਹੀਂ ਆਇਆ। ਉਹ ਕਹਿਣ ਲੱਗਿਆ ਸ਼ੇਰ ਅਲੀ ਵੀ ਕਤਲੇਆਮ ਹੋਊਗਾ, ਸੋਚ ਲੈ। ਉਹ ਕਹਿੰਦਾ ਮਜ਼ਾ ਤਾਂ ਉਹਦੇ 'ਚ ਹੀ ਆਊਗਾ, ਦਹੂਦ ਕਹਿੰਦਾ। ਤਾਂ ਹੁਣ ਉੱਧਰੋਂ ਉਹਦੀ ਮਾਂ ਨੇ ਧੇਲੇ ਸ਼ਾਹ ਨੂੰ ਦੱਸਿਆ, ਉਹ ਵੀ ਪਹੁੰਚ ਗਿਆ। ਪਹੁੰਚੇ ਹੋਏ ਹੁਣ ਇਕੱਠੇ ਨੇ ਤਿੰਨੇ, ਧੇਲੇ ਸ਼ਾਹ, ਸ਼ਾਹ ਅਲੀ ਤੇ ਦਹੂਦ ਬਾਦਸ਼ਾਹ। ਉਹ ਕਹਿਣ ਲੱਗਿਆ ਵੀ ਵਾਪਸ ਮੁੜੋ। ਉਹ ਕਹਿੰਦਾ ਵਾਪਸ ਕੀ ਮੁੜਨਾ? ਸ਼ੇਰ ਅਲੀ ਕਹਿੰਦਾ ਵੀ ਉਹ ਤਾਂ ਫੌਜਾਂ ਤਾਂ ਉਰੀ ਚੜ੍ਹੀਆਂ ਆ ਰਹੀਆਂ ਨੇ।
ਵੀ ਰਾਜੇ ਨੇ ਫੌਜਾਂ ਭੇਜਤੀਆਂ। ਫੇਰ ਉਹਦੇ 'ਚ ਲਿਖਣ ਵਾਲਾ ਤਾਂ ਲਿਖਦਾ ਵੀ ਚਾਲੀ ਦਿਨ ਯੁੱਧ ਹੋਇਆ। ਇਹਨਾਂ ਨੇ ਇਹ ਦੋ ਤਿੰਨ ਜਾਣੇ ਉਹਨਾਂ ਦੇ ਫੌਜੀ ਤੇ ਸੈਨਾ ਚੋਂ ਉਹਨਾਂ ਨੇ ਬਹੁਤ ਬੰਦੇ ਕਹਿੰਦੇ ਦੋਹਾਂ ਨੇ ਮਾਰਤੇ। ਉਹਨਾਂ ਨੇ ਮਾਰੇ ਹੋਏ ਤਾਂ ਉਹ ਕਹਿਣ ਲੱਗਿਆ ਸ਼ੇਰ ਅਲੀ ਉਹਦੇ ਬਾਪ ਨੂੰ ਵੀ ਕਿਉਂ ਬੰਦੇ ਮਰਵਾਈ ਜਾਂਦਾ, ਸੰਜੋਗ ਇਹਦੇ ਨਾਲ ਲਿਖਿਆ, ਤੂੰ ਨਿਕਾਹ ਕਰਕੇ ਕੁੜੀ ਤੋਰ ਦੇ, ਤੇਰੇ ਬੰਦੇ ਪਤਾ ਨਹੀਂ ਕਿੰਨੇ ਕੁ ਮਰਨਗੇ। ਫਿਰ ਭਾਈ ਉਹਦਾ ਵੀ ਜਿਵੇਂ ਕਹਿੰਦੇ ਨੇ ਖਾਨਾ ਖੁੱਲ੍ਹ ਗਿਆ ਦਿਮਾਗ ਦਾ, ਬੰਦ ਕਰਾ ਕੇ ਕਹਿੰਦੇ ਫੇਰ ਉਹਨੇ ਨਿਕਾਹ ਕਰਕੇ ਦਹੂਦ ਨੂੰ ਫੇਰ ਤੋਰਿਆ। ਫੇਰ ਆ ਕੇ ਦਹੂਦ ਨੇ ਆਪਦੇ ਚਾਚੇ ਨੂੰ ਸੁਨੇਹਾ ਭੇਜਿਆ। ਉਧਰੋਂ ਚਾਚੇ ਨੂੰ ਖਬਰ ਆ ਗਈ ਵੀ ਦਹੂਦ ਨੇ ਆਪਦੀ ਮੰਗਤੀ ਜਿਹੜੀ ਵਿਆਹ ਲਿਆਂਦੀ। ਚਾਚੇ ਨੂੰ ਸੁਨੇਹਾ ਦਿੱਤਾ, ਕਹਿੰਦਾ ਵੀ ਜੇ ਰਾਜ ਪਿਆਰ ਨਾਲ ਛੱਡਣਾ ਰਾਜ ਭਾਗ ਤਾਂ ਛੱਡ ਦੇ, ਨਹੀਂ ਛਡਾ ਤਾਂ ਮੈਂ ਲਊਂਗਾ। ਉਹ ਕਹਿਣ ਲੱਗਿਆ ਵੀ ਨਾ ਪੁੱਤ, ਉਹ ਤਾਂ ਤੂੰ ਨਿਆਣਾ ਤੀ, ਅਸੀਂ ਤਾਂ ਤਾਂ ਬਹਿ ਗਏ ਵੀ ਤੈਨੂੰ ਰਾਜ ਭਾਗ ਚਲਾਉਣਾ ਨਹੀਂ ਆਉਣਾ, ਵੀ ਕੋਈ ਹੋਰ ਹੀ ਨਾ ਤੇਰਾ ਰਾਜ ਲੈ ਲੈ, ਵੀ ਆ ਜਾ ਤੂੰ ਬੈਠ ਗੱਦੀ ਤੇ। ਭਾਈ ਉਹਦਾ ਫਿਰ ਰਾਜ ਤਿਲਕ ਕਰਿਆ। ਫੇਰ ਹੁਣ ਫੇਰ ਕਹਿੰਦੇ ਉਹ ਸੁੱਖੀ ਸਾਂਦੀ ਵਸਣ ਲੱਗੇ। ਧੰਨਵਾਦ ਜੀ।